ਜੀ ਆਪਣੇ ਵੱਲੋਂ ਜੀ ਪਲਾਂਟੇਸ਼ਨ ਦੀ ਜੀ।
ਜਿਹੜੀ ਪਲਾਂਟੇਸ਼ਨ ਡਰਾਈਵ ਹੈ ਨਾ ਜੀ, ਦਿਆਨੰਦ ਮੈਡੀਕਲ ਕਾਲਜ ਐਂਡ ਹਸਪੀਟਲ ਲੁਧਿਆਣਾ ਨੇ ਇੱਕ Save the Planet WhatsApp group ਖੋਲ੍ਹਿਆ। ਉਹਦੇ ਵਿੱਚ ਅਸੀਂ ਪੰਜ ਜੂਨ ਦੋ ਹਜ਼ਾਰ ਪੱਚੀ 'ਚ ਇਹ ਮੁਹਿੰਮ ਸ਼ੁਰੂ ਕੀਤਾ ਸੀ। ਇਹ ਸੋਚਿਆ ਸੀਗਾ ਕਿ ਦਸ ਹਜ਼ਾਰ ਪੇੜ ਲਗਾਵਾਂਗੇ। ਜਿੰਨੇ ਡੀਐਮਸੀ ਦੇ ਸਾਡੇ ਜਿੰਨੇ ਵੀ ਹੈਗੇ ਲੋਕ ਇਨਵੋਲਵਡ ਸਾਡੇ ਹਸਪਤਾਲ ਦੇ ਵਿੱਚ, ਜਿਹੜੇ EMPLOYEES ਹੈ, ਚਾਹੇ ਟੌਪ ਤੋਂ ਲੈ ਕੇ, ਚਾਹੇ ਡਾਕਟਰ, ਚਾਹੇ ਨੀਚੇ ਵਾਰਡ ਬॉय, ਸੈਨੀਟੇਸ਼ਨ, ਜਿੰਨੇ ਵੀ ਬੰਦੇ ਹੈ, ਨਰਸਿਸ, ਸਾਰਿਆਂ ਨੂੰ ਇਨਵੋਲਵ ਕੀਤਾ ਸੀਗਾ। ਤੇ ਇਹ ਸੋਚਿਆ ਸੀ ਕਿ ਛੋਟਾ ਜਿਹਾ ਇੱਕ ਜਿੱਦਾਂ ਬੀਜ ਲਾਈਦਾ ਨਾ, ਉੱਦਾਂ ਸੀਗਾ ਵੀ ਅਸੀਂ ਦਸ ਹਜ਼ਾਰ ਪੇੜ ਲਗਾਉਣੇ। ਉਹ ਦਸ ਹਜ਼ਾਰ ਤੋਂ ਚੱਲਦੇ ਚੱਲਦੇ ਇੰਨੇ ਕੁ ਲੋਕ ਮੋਟੀਵੇਟ ਹੋ ਗਏ ਕਿ ਕਾਫਿਲਾ ਵੱਧਦਾ ਗਿਆ, ਲੋਕ ਜੁੜਦੇ ਰਹੇ। ਸਿਰਫ ਡੀਐਮਸੀ ਦੀ ਗੱਲ ਹੀ ਮੈਂ ਕਰ ਰਿਹਾ, ਬਾਹਰਲਾ ਸੀ ਹਲੇ ਕੋਈ ਨਹੀਂ ਕੀਤਾ ਸੀਗਾ।
ਜੀ।
ਉਹ ਕਰਦੇ ਕਰਦੇ ਇੱਕ ਲੱਖ ਤੇ ਪਹੁੰਚ ਗਏ। ਸੋਚਿਆ ਹੀ ਨਹੀਂ ਸੀ ਕਦੇ। ਪਹਿਲਾਂ ਤਾਂ ਦਸ ਹਜ਼ਾਰ ਹੀ ਬਹੁਤ ਬੜਾ ਲੱਗਦਾ ਸੀ, ਫਿਰ ਇੱਕ ਲੱਖ ਤੇ ਪਹੁੰਚ ਗਏ। ਇੱਕ ਲੱਖ ਤੋਂ ਬਾਅਦ ਅਸੀਂ ਤੇਰਾਂ ਅਕਤੂਬਰ ਨੂੰ ਇੱਕ ਫੰਕਸ਼ਨ ਕੀਤਾ ਜਿੱਥੇ ਅਸੀਂ ਦੋ ਲੱਖ ਟੱਪ ਚੁੱਕ ਚੁੱਕੇ ਸੀਗੇ। ਉਸ ਵੇਲੇ ਅਸੀਂ ਦੋ ਲੱਖ ਡਿਕਲੇਅਰ ਕੀਤਾ ਜੀ, ਦੋ ਲੱਖ ਅਸੀਂ ਪੇੜ ਲਗਾਤੇ ਤਾਂ ਕਿ ਐਨਵਾਇਰਮੈਂਟ ਦਾ ਫਾਇਦਾ ਹੋ ਸਕੇ, ਐਨਵਾਇਰਮੈਂਟ ਅਸੀਂ ਸਾਫ਼ ਕਰ ਸਕੀਏ। ਇਹੀ ਮੋਟੀਵੇਸ਼ਨ ਸੀਗੀ ਸਾਡੀ। ਤੇ ਇਹਦੇ ਨਾਲ ਸਾਡਾ ਸਾਰਾ ਡੀਐਮਸੀ ਪਰਿਵਾਰ ਜੁੜ ਗਿਆ ਨਾਲ, ਕਰਦੇ ਕਰਦੇ, ਦੇਖਦੇ ਦੇਖਦੇ, ਕਿਉਂਕਿ ਆਪਾਂ ਇੱਕ ਅੱਛਾ ਕੰਮ ਕਰਦੇ, ਨਾਲ ਦੂਜਾ ਜੁੜਦਾ, ਤੀਜਾ, ਕਾਫਿਲਾ ਵੱਧਦਾ ਜਾਂਦਾ। ਇੱਦਾਂ ਹੀ ਸਾਡਾ ਕਾਫਿਲਾ ਵੱਧਦਾ ਗਿਆ। ਅਸੀਂ ਫਿਰ ਜਿੱਦਣ ਤੇਰਾਂ ਅਕਤੂਬਰ ਨੂੰ ਦੋ ਹਜ਼ਾਰ ਪੱਚੀ ਨੂੰ ਇਹ ਫੰਕਸ਼ਨ ਕੀਤਾ, ਡੀਸੀ ਮਿਸਟਰ ਹਿਮਾਂਸ਼ੂ ਆਏ ਸੀਗੇ, ਉਹ ਚੀਫ ਗੈਸਟ ਸੀਗੇ। ਉੱਦਣ ਮੈਂ ਡਿਕਲੇਅਰ ਕੀਤਾ ਜੀ ਕਿ ਅਸੀਂ ਇੱਕ ਮਿਲੀਅਨ ਪੇੜ ਇੱਕ ਸਾਲ ਦੇ ਵਿੱਚ, ਦਸ ਲੱਖ ਪੇੜ ਇੱਕ ਸਾਲ, ਮਤਲਬ ਤੇਰਾਂ ਅਕਤੂਬਰ ਦੋ ਹਜ਼ਾਰ ਛੱਬੀ ਤੱਕ ਅਸੀਂ ਲਗਾਵਾਂਗੇ। ਉਹੀ ਮੁਹਿੰਮ ਚੱਲ ਰਿਹਾ ਤੇ ਬਹੁਤ ਸਾਰੇ ਜਿੰਨੇ ਲੋਕ ਹੈ, ਜਿੱਥੇ ਜਗ੍ਹਾ ਮਿਲਦੀ ਹੈ ਤੇ ਜਿੱਥੇ ਦੇਖਭਾਲ ਹੋ ਸਕਦੀ ਹੈ, ਸਭ ਤੋਂ ਜ਼ਿਆਦਾ ਜ਼ਰੂਰੀ ਖਾਲੀ ਲਗਾਉਣਾ ਹੀ ਨਹੀਂ ਹੈ, ਉਹ ਤੋਂ ਜ਼ਿਆਦਾ ਜ਼ਰੂਰੀ ਹੈ ਦੇਖਭਾਲ। ਉਹ ਤੋਂ ਜ਼ਿਆਦਾ ਮੁਸ਼ਕਲ ਕੰਮ ਹੈ ਪੇੜਾਂ ਦੀ ਦੇਖਭਾਲ ਕਰਨਾ। ਚਾਹੇ ਸਕੂਲ ਮਿਲਿਆ ਲੋਕਾਂ ਨੂੰ, ਆਪਣੇ ਪਿੰਡ 'ਚ ਸਕੂਲ ਮਿਲਿਆ, ਕੋਈ ਨਰਸਿਸ ਹੈਗੀਆਂ ਜਿਹੜੇ ਆਪਣੇ ਪਿੰਡਾਂ 'ਚ ਜਾ ਕੇ ਸਕੂਲ, ਕਾਲਜ, ਗੁਰਦੁਆਰਾ, ਮੰਦਰ, ਜੋ ਵੀ ਜਿੱਥੇ ਜਗ੍ਹਾ ਮਿਲੀ, ਸਭ ਨੇ ਲਗਾਏ। ਤਾਂ ਹੀ ਅਸੀਂ ਦੋ ਲੱਖ ਕਰ ਚੁੱਕੇ ਕਰ ਸਕੇ, ਢਾਈ ਲੱਖ ਹੋ ਗਿਆ ਅੱਜ ਤੱਕ। ਤਾਂ ਹੀ ਸਾਡੇ 'ਚ ਇਹ ਹੌਸਲਾ ਬਣਿਆ, ਸਾਨੂੰ ਮੋਟੀਵੇਸ਼ਨ ਮਿਲੀ, ਇਨਸਪੀਰੇਸ਼ਨ ਸਾਰਿਆਂ ਨੂੰ, ਅਸੀਂ ਇੱਕ ਦੂਜੇ ਨੂੰ ਇਨਸਪਾਇਰ ਕਰਦੇ ਰਹੇ। ਅੱਜ ਡਾਕਟਰ ਅਸ਼ਵਿਨ ਬੈਠਾ, ਡਾਕਟਰ ਜਸਪਾਲ, ਜਿੰਨੇ ਸਾਡੇ ਟੋਟਲ ਈਕੋਸਿਸਟਮ ਸਾਰੇ ਸਾਰੇ ਸੀਗੇ ਡੀਐਮਸੀ ਦੇ, ਸਾਰਿਆਂ ਤੋਂ ਇੱਕ ਦੂਜੇ ਨੂੰ ਮੋਟੀਵੇਸ਼ਨ ਮਿਲਦੀ ਰਹੀ ਤੇ ਅਸੀਂ ਇੱਕ ਮਿਲੀਅਨ ਟਰੀਜ਼ ਦਾ ਤਾਂ ਹੀ ਅਸੀਂ ਇੱਕ ਐਡਾ ਬੜਾ ਸੁਪਨਾ ਦੇਖ ਸਕੇ।
ਅੱਜ ਮਾਛੀਵਾੜਾ ਵੀ ਇਸੇ ਮੁਹਿੰਮ ਦਾ ਪਾਰਟ ਹੈ ਜੀ।
ਹੁਣ ਇਹ ਬਣ ਗਿਆ, ਕਿਉਂਕਿ ਸ਼ਕਤੀ ਆਨੰਦ ਜੀ ਦੇ ਅੱਜ ਬੱਚੇ ਦਾ, ਗ੍ਰੈਂਡਸਨ ਦਾ, ਉਹਦਾ ਅਵਿਤਾਜ ਦਾ ਬਰਥਡੇ ਸੀਗਾ ਤੇ ਇੱਕ ਬਹੁਤ ਹੀ ਇਹਨਾਂ ਨੇ ਨੇਕ ਕੰਮ ਕੀਤਾ ਹੈ।
ਅਵਿਤਾਜ।
ਮੈਂ ਸਮਝਦਾ ਕਿ ਅੱਜ ਆਪਣੇ ਘਰਾਂ 'ਚ ਰੋਜ਼ ਕੋਈ ਨਾ ਕੋਈ ਫੰਕਸ਼ਨ ਹੁੰਦਾ ਹੀ ਹੈ, ਕਿਤੇ ਕੋਈ ਸ਼ਾਦੀ ਹੈ, ਕੋਈ ਵਿਆਹ ਹੈ, ਕੋਈ ਐਨੀਵਰਸਰੀ ਹੈ, ਕੋਈ ਜਨਮ ਦਿਨ ਹੈ, ਤੇ ਕਿਉਂ ਨਾ ਇੱਕ ਐਸੇ ਮੌਕੇ 'ਤੇ ਅਸੀਂ ਜੋ ਸ਼ਕਤੀ ਆਨੰਦ ਜੀ ਨੇ ਐਡਾ ਅੱਛਾ ਕੰਮ ਕੀਤਾ ਹੈ ਕਿ ਇੱਕ ਪਲੇਟਫਾਰਮ ਹੀ ਬਣਾ ਦਈਏ ਆਪਣੇ ਏਰੀਏ 'ਚ ਕਿ ਜੀ ਇਹ ਮੈਂ ਜਨਮ ਦਿਨ ਤੇ ਆਪਣੇ ਆਪਣੇ ਗ੍ਰੈਂਡਸਨ ਦੇ ਜਨਮ ਦਿਨ ਤੇ ਮੈਂ ਡਿਕਲੇਅਰ ਕਰਦਾ ਕਿ ਮੈਂ ਜੀ ਪੰਜਾਹ ਹਜ਼ਾਰ ਪੇੜ ਲਗਾਊਂਗਾ।
ਮੈਂ ਸਮਝਦਾ ਕਿ ਅਸੀਂ ਸਰਕਾਰਾਂ ਤੇ ਡਿਪੈਂਡ ਕਰੀਏ ਜਾਂ ਸਰਕਾਰਾਂ ਨੂੰ ਕਹੀਏ ਸਰਕਾਰ ਨੂੰ ਕੁਝ ਕਰਨਾ ਚਾਹੀਦਾ, ਸਰਕਾਰ ਨੂੰ ਕਰਨਾ ਚਾਹੀਦਾ। ਅਸੀਂ ਕੀ ਹੈ? ਅਸੀਂ ਵੀ ਤਾਂ ਸਰਕਾਰ ਦਾ ਹਿੱਸਾ ਹੀ ਹੈ ਤੇ ਅਸੀਂ ਜੋ ਕਰ ਰਹੇ ਹਾਂ ਆਪਣੇ ਲਈ ਕਰ ਰਹੇ ਹਾਂ, ਆਪਣੇ ਫਾਇਦੇ ਲਈ ਕਰ ਰਹੇ ਹਾਂ, ਕਿਸੇ ਦੇ ਫਾਇਦੇ ਲਈ ਨਹੀਂ ਕਰ ਰਹੇ। ਸਾਡਾ ਵੀ ਜਿਹੜਾ ਦੋ ਲੱਖ ਦਾ ਜਾਂ ਢਾਈ ਲੱਖ ਦਾ ਰਿਕਾਰਡ ਹੈ, ਕਿਸੇ ਨੇ ਜਾ ਕੇ ਗਿਣਤੀ ਨਹੀਂ ਕੀਤੇ। ਇਹ ਸਾਰਾ ਦਿਲੋਂ ਹੈ ਤੇ ਟਰਸਟ ਤੇ ਬੇਸਡ ਹੈ। ਜੇ ਤੁਸੀਂ ਕਹੋ ਕਿ ਮੈਂ ਤੁਹਾਨੂੰ ਕੋਈ ਪ੍ਰੂਫ ਦੇ ਸਕਦਾ, ਮੈਂ ਨਹੀਂ ਦੇ ਸਕਦਾ। ਇਹ ਦੇ ਸਕਦਾ, ਇਹ ਨਹੀਂ ਦੇ ਸਕਦੇ, ਅਸ਼ਵਿਨ ਦੇ ਨਹੀਂ ਸਕਦਾ। ਉਹ ਗਰੁੱਪ 'ਚ ਪਾ ਤਾ, ਤੁਸੀਂ ਦਸ ਪੇੜ ਪਾ ਦੇ, ਉਹ ਦਸ ਨੋਟ ਹੋ ਜਾਣੇ। ਮੈਂ ਤੁਹਾਨੂੰ ਉਦਾਹਰਨ ਦਿੰਦਾ, ਮੇਰੇ ਪਾਰਕ 'ਚ, ਸਾਡੇ ਘਰ ਦੇ ਸਾਹਮਣੇ ਪਾਰਕ ਹੈ, ਕਾਰਪੋਰੇਸ਼ਨ ਨੇ ਵੀ ਐਤਕੀ, ਬਲਕਿ ਡੀਸੀ ਸਾਹਿਬ ਨੇ ਫੰਕਸ਼ਨ 'ਚ ਕਿਹਾ, ਕਹਿੰਦੇ ਸਾਡਾ ਵੀ ਇੱਕ ਟਾਰਗੇਟ ਸੀਗਾ, ਕਹਿੰਦੇ ਅਸੀਂ ਤਾਂ ਮੀਟ ਨਹੀਂ ਕਰ ਸਕੇ, ਤੁਸੀਂ ਟਾਰਗੇਟ ਤੋਂ ਵੀ ਇੰਨੇ ਗੁਣਾ ਵੱਧ ਗਏ। ਤੋ ਸਾਡੇ ਘਰ ਦੇ ਸਾਹਮਣੇ ਇੱਕ ਪਾਰਕ ਸੀ, ਉਹ ਕਾਰਪੋਰੇਸ਼ਨ ਨੇ ਵੀ ਸਰਕਾਰ ਵੱਲੋਂ ਸੀਗਾ ਕਿ ਜੀ ਤੁਸੀਂ ਆਪਣੇ ਪਾਰਕ 'ਚ ਪੇੜ ਲਗਾਓ, ਤੇ ਉਹਦੇ ਵਿੱਚ ਵੀ ਅਸੀਂ ਪੇੜ ਲਗਾਏ, ਸਾਡੇ ਲੋਕਾਂ ਨੇ ਮਹੱਲੇ ਦੇ ਲਗਾਇਆ, ਮੈਨੂੰ ਵੀ ਬੁਲਾਇਆ ਤੇ ਲੇਕਿਨ ਮੈਂ ਉਹ ਗਰੁੱਪ 'ਚ ਨਹੀਂ ਪਵਾਇਆ ਕਿਉਂਕਿ ਮੇਰੀ ਮੋਟੀਵੇਸ਼ਨ ਨਹੀਂ ਸੀ, ਉਹ ਕਾਰਪੋਰੇਸ਼ਨ ਵੱਲੋਂ ਸੀਗੀ ਤੇ ਮੈਂ ਕਿਹਾ ਇਹ ਗਰੁੱਪ 'ਚ ਨਹੀਂ ਮੈਂ ਪਵਾ ਸਕਦਾ। ਸੋ ਇਹ ਸਾਰਾ ਟਰਸਟ ਬੇਸਡ ਕੰਮ ਹੈਗਾ ਤੇ ਟਰਸਟ ਦੇ ਉੱਤੇ ਹੀ ਚੱਲਦਾ, ਟਰਸਟ ਦੇ ਉੱਤੇ ਹੀ ਚੱਲੇਗਾ। ਕੋਈ ਕਹਿੰਦਾ ਮੈਂ ਵੀਹ ਵੀਹ ਲਗਾਏ, ਕੋਈ ਗਿਣ ਨਹੀਂ ਜਾਂਦਾ, ਕੋਈ ਉਹ ਤੋਂ ਪ੍ਰੂਫ ਨਹੀਂ ਮੰਗਦਾ, ਕਿਉਂਕਿ ਪਤਾ ਸਾਨੂੰ ਕਿ ਦਿਲੋਂ ਕੀਤਾ ਤੇ ਸਾਨੂੰ ਭਰੋਸਾ ਹੈ ਕਿ ਇਹ ਜਿਹੜਾ ਜਿਹੜੀ ਫਿਗਰ ਦਿੰਦਾ ਉਹ ਸਹੀ ਦਿੰਦਾ, ਚੰਗੀ ਦਿੰਦਾ, ਠੀਕ ਦਿੰਦਾ।
ਲੋਕਾਂ ਨੂੰ ਕੀ ਅਪੀਲ ਕਰੋਗੇ ਲਾਸਟ 'ਚ?
ਲੋਕਾਂ ਨੂੰ ਮੈਂ ਇਹੀ ਅਪੀਲ ਕਰੂੰਗਾ ਕਿ ਅਸੀਂ ਸਰਕਾਰ ਤੇ ਡਿਪੈਂਡ ਨਾ ਕਰੀਏ, ਸਰਕਾਰ ਸਾਡੇ ਨਾਲ ਹੈ। ਅੱਜ ਕੱਲ੍ਹ ਪ੍ਰਾਈ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦਾ ਜ਼ਮਾਨਾ ਹੈਗਾ। ਇਹਦੇ 'ਚ ਜੇ ਤੁਸੀਂ ਸੋਚੋ ਖਾਲੀ ਸਰਕਾਰ ਸਾਰਾ ਕੁਝ ਕਰ ਦੇਗੀ ਤੁਹਾਡੇ ਲਈ ਤੇ ਅਸੀਂ ਅਸੀਂ ਆਪਣੇ ਘਰ ਦਾ ਕੂੜਾ ਚੱਕਾਂਗੇ ਤੇ ਬਾਹਰ ਸਿੱਟ ਦਾਂਗੇ ਕਿ ਸਰਕਾਰ ਆ ਕੇ ਚੱਕੇਗੀ, ਇੱਦਾਂ ਨਹੀਂ ਚੱਲਣਾ ਕੰਮ। ਇਹ ਸਾਨੂੰ ਆਪ ਆਪਣੀ ਜ਼ਿੰਮੇਵਾਰੀ ਕਰਨੀ ਪੈਣੀ ਹੈ ਤੇ ਕਿਸੇ ਲਈ ਨਹੀਂ ਅਸੀਂ ਇਹ ਕਰ ਰਹੇ, ਅਸੀਂ ਆਪਣੇ ਆਪ ਲਈ ਕਰ ਰਹੇ ਹਾਂ। ਮੇਰਾ ਇੱਕੋ ਹੀ ਜਨਤਾ ਨੂੰ ਅਪੀਲ ਹੋਏਗੀ ਤੁਹਾਡੇ ਰਾਹੀਂ, ਮੀਡੀਆ ਮੀਡੀਆ ਦੇ ਰਾਹੀਂ, ਕਿ ਵੱਧ ਤੋਂ ਵੱਧ ਵਾਤਾਵਰਨ ਦਾ ਧਿਆਨ ਰੱਖੋ। ਪੰਜ ਆਰਜ਼ ਹੁੰਦੇ, ਰੀਸਾਈਕਲ, ਰੀਯੂਜ਼, ਰਿਡਿਊਸ, ਤਿੰਨ ਹੁੰਦੇ ਸੀਗੇ, ਹੁਣ ਪੰਜ ਉਹਨਾਂ ਨੇ ਉਹਨਾਂ ਨੂੰ ਕਰਤਾ ਫਰਦਰ। ਇਹ ਤਿੰਨ ਚੀਜ਼ਾਂ ਜੇ ਇਸਤੇਮਾਲ ਕਰਾਂਗੇ, ਆਪਣੇ ਲਾਈਫ ਸਟਾਈਲ 'ਚ ਜੇ ਲਿਆਵਾਂਗੇ ਰੋਜ਼ ਦੇ 'ਚ, ਉਹਦੇ ਵਿੱਚ ਪਲਾਸਟਿਕ ਦਾ ਇਸਤੇਮਾਲ ਹੈ ਉਹ ਪਲੀਜ਼ ਆਪਾਂ ਖਤਮ ਕਰੀਏ, ਘਟਾ ਦਈਏ ਘੱਟੋ ਘੱਟ, ਜਾਂ ਮੋਟਾ ਪਲਾਸਟਿਕ ਯੂਜ਼ ਕਰੀਏ ਜਿਹਨੂੰ ਆਪਾਂ ਰੀਯੂਜ਼ ਕਰ ਸਕੀਏ। ਸੋ ਆਹੀ ਇਹ ਮੇਰਾ ਇੱਕ ਹੈਗਾ, ਵੱਧ ਤੋਂ ਵੱਧ ਪੇੜ ਲਗਾਓ ਜਿੰਨੇ ਲਗਾ ਸਕਦੇ ਹੋ। ਸਾਡੇ ਨਾਲ ਜੁੜੋਗੇ, ਅਸੀਂ ਸੇਵ ਦਾ ਪਲੈਨਟ ਗਰੁੱਪ 'ਚ ਪਾਲਾਂਗੇ। ਅਸੀਂ ਉਹਨਾਂ ਨੂੰ ਖੋਲ ਰਹੇ ਹਾਂ ਤਾਂ ਕਿ ਅਸੀਂ ਦਸ ਲੱਖ ਪੇੜ ਕਰ ਲਈਏ। ਦਸ ਤੋਂ ਬਾਅਦ ਜਿੰਨਾ ਜਿਹਦਾ ਦਿਲ ਕਰੇਗਾ, ਤੁਸੀਂ ਵੀਹ ਲੱਖ ਦਾ ਟਾਰਗੇਟ ਕਹੋਗੇ, ਦੋ ਮਿਲੀਅਨ ਦਾ, ਅਸੀਂ ਉਹ ਕਰ ਦਾਂਗੇ। ਇਹ ਆਪਣੇ ਤੇ ਹੈ, ਆਪਾਂ ਹੀ ਇਹ ਕਰਨਾ ਹੈ, ਆਪਾਂ ਹੀ ਇਹਦਾ ਫਾਇਦਾ ਉਠਾਉਣਾ ਹੈ, ਆਪਣੇ ਬੱਚਿਆਂ ਨੇ ਫਾਇਦਾ।